ਜੀਓ, ਗੁਰਮਤਿ ਗੁਰਬਾਣੀ ਵਿਚਾਰ ਭੇਟ ਕਰਾਂ, ਪੇਸ਼ਤਰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਦਰਤੀ ਨਿਜ਼ਾਮ ਦੇ ਵਿੱਚ, ਪ੍ਰਕਿਰਤੀ ਦੇ ਨਿਯਮ ਵਿੱਚ ਕਿਸੇ ਵੀ ਜੀਵ ਦਾ ਜਦ ਜਨਮ ਆਉਂਦਾ ਹੈ ਤਾਂ ਬੱਚੇ ਦੀ ਤਰ੍ਹਾਂ ਹੁੰਦਾ ਹੈ। ਬਨਸਪਤੀ ਹੈ, ਕੀੜੇ ਮਕੌੜੇ, ਪਸ਼ੂ ਤੇ ਮਨੁੱਖ। ਮਨੁੱਖੀ ਬੱਚਾ ਅਧੂਰਾ ਪੈਦਾ ਹੁੰਦਾ ਹੈ। ਉਹਦੇ ਕੋਲ ਪੈਰ ਹਨ, ਚੱਲ ਨਹੀਂ ਸਕਦਾ। ਉਹਦੇ ਕੋਲ ਹੱਥ ਵੀ ਹਨ, ਕੁਛ ਵੀ ਨਹੀਂ ਕਰ ਸਕਦਾ। ਮੂੰਹ ਦੇ 'ਚ ਜ਼ਬਾਨ ਤੇ ਹੈ, ਪਰ ਬੋਲ ਨਹੀਂ ਸਕਦਾ। ਅੱਖਾਂ ਹੈਗੀਆਂ ਨੇ, ਸਹੀ ਵੇਖ ਵੀ ਨਹੀਂ ਸਕਦਾ। ਮਾਂ ਦੀ ਗੋਦ ਦੇ 'ਚ ਹੈ, ਪਰ ਇਸ ਨੂੰ ਇਹ ਵੀ ਨਹੀਂ ਪਤਾ ਇਹ ਮੇਰੀ ਮਾਂ ਹੈ। ਪਿਤਾ ਖਿਲਾ ਰਿਹਾ ਹੈ, ਪਰ ਇਹਨੂੰ ਇਹ ਵੀ ਨਹੀਂ ਪਤਾ ਇਹ ਮੇਰਾ ਪਿਤਾ ਹੈ। ਅੱਖ ਸਹੀ ਵੇਖਣ ਦੇ 'ਚ ਅਸਮਰਥ ਹੈ, ਅਜੇ ਮੂੰਹ ਦੇ 'ਚ ਦੰਦ ਵੀ ਨਹੀਂ ਹੈ। ਜ਼ਬਾਨ ਹੈ, ਬੋਲ ਨਹੀਂ ਸਕਦਾ। ਪੈਰ ਹੈਗੇ ਨੇ, ਚੱਲ ਨਹੀਂ ਸਕਦਾ। ਹੱਥ ਹੈਗੇ ਨੇ, ਕੁਛ ਵੀ ਨਹੀਂ ਕਰ ਸਕਦਾ। ਤਨ ਕਰਕੇ ਮਨੁੱਖ ਅਧੂਰਾ ਪੈਦਾ ਹੁੰਦਾ ਹੈ। ਸਹਿਜੇ ਸਹਿਜੇ ਇਹ ਤਨ ਇੱਕ ਦਿਨ ਪੂਰਾ ਹੋ ਜਾਂਦਾ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਅਡਲਟ ਹੋ ਗਿਆ, ਬਾਲਗ ਹੋ ਗਿਆ। ਇਹ ਹੁਣ ਬਾਲਗ ਹੋ ਗਿਆ, ਪ੍ਰੌੜ੍ਹ ਹੋ ਗਿਆ। ਇਹ ਸਹੀ ਵੇਖ ਸਕਦਾ ਹੈ, ਸੁਣ ਸਕਦਾ ਹੈ, ਬੋਲ ਸਕਦਾ ਹੈ, ਚੱਲ ਸਕਦਾ ਹੈ, ਕਰ ਸਕਦਾ ਹੈ। ਕਿਸ ਪਾਸੇ ਚੱਲਣਾ ਹੈ, ਕਿਧਰ ਨਹੀਂ ਚੱਲਣਾ, ਐਸਾ ਸਮਝ ਵੀ ਸਕਦਾ ਹੈ। ਇਹ ਬਾਲਗ ਹੋ ਗਿਆ। ਹੁਣ ਮੈਂ ਅਰਜ਼ ਕਰਾਂ, ਧਰਮ ਦਾ ਜਨਮ ਮਨੁੱਖ ਦੇ ਮਨ ਦੇ ਚ ਆਉਂਦਾ ਹੈ। ਸ਼ਾਇਦ ਇਸੇ ਵਾਸਤੇ ਗੁਰਬਾਣੀ ਕਹਿੰਦੀ ਏ, ਪੂਤ ਪਿਤਾ ਇੱਕ ਜਾਇਆ। ਪੁੱਤਰ ਨੇ ਪਿਤਾ ਨੂੰ ਜਨਮ ਦਿੱਤਾ ਹੈ। ਕਿਸ ਤਰ੍ਹਾਂ? ਇਹਨੂੰ ਦੂਜੇ ਸ਼ਬਦਾਂ 'ਚ ਸਤਿਗੁਰੂ ਦੇਵ ਜੀ ਇੰਜ ਖੋਲ੍ਹਦੇ ਨੇ, ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਨੇ।
ਸੱਚ ਕਰਕੇ ਜਾਣੋ, ਸਾਧੂਆਂ ਕਰਕੇ ਪਤਾ ਚੱਲਦਾ ਹੈ ਪਰਮਾਤਮਾ ਹੈ, ਭਗਤਾਂ ਕਰਕੇ ਪਤਾ ਚੱਲਦਾ ਹੈ ਭਗਵਾਨ ਹੈ, ਗੁਰਮੁਖਾਂ ਗੁਰਸਿੱਖਾਂ ਕਰਕੇ ਪਤਾ ਚੱਲਦਾ ਹੈ ਗੁਰੂ ਹੈ, ਪਰਮਾਤਮਾ ਹੈ। ਹੋਰ ਕਿਸ ਤਰ੍ਹਾਂ ਪਤਾ ਚੱਲੇਗਾ? ਫਿਰ ਇਸ ਨੂੰ ਇੰਜ ਵੀ ਗੁਰਬਾਣੀ ਬਿਆਨ ਕਰਦੀ ਹੈ, ਸਫਲ ਜਨਮ ਤਿਸ ਕਾ ਜਗ ਭੀਤਰ, ਜਿਨ ਕੀਨੋ ਸੌਤ ਵਿਧਾਤਾ। ਸੌਤ ਸੌਤਰਾ, ਜਿਹਦੇ ਘਰ ਪੁੱਤਰ ਹੋ ਜਾਏ ਸੌਤਰਾ, ਜਿਹਦੇ ਘਰ ਔਲਾਦ ਨਹੀਂ ਉਹਨੂੰ ਕਹਿੰਦੇ ਨੇ ਔਤਰਾ। ਇਹ ਸ਼ਬਦ ਵਰਤਿਆ ਗੁਰੂ ਅਰਜਨ ਦੇਵ ਜੀ ਨੇ। ਸਫਲ ਜਨਮ ਤਿਸ ਕਾ ਜਗ ਭੀਤਰ, ਜਿਨ ਕੀਨੋ ਸੌਤ ਵਿਧਾਤਾ। ਉਸ ਭਗਤ ਦਾ, ਉਸ ਗੁਰਮੁਖ ਦਾ, ਉਸ ਬ੍ਰਹਮ ਗਿਆਨੀ ਦਾ ਜਨਮ ਸਫਲ ਹੋ ਗਿਆ। ਉਹਨੇ ਪਰਮਾਤਮਾ ਨੂੰ ਸੌਤਰਾ ਬਣਾ ਦਿੱਤਾ। ਭਗਤ ਪਰਮਾਤਮਾ ਦੇ ਪੁੱਤ ਗਿਣੇ ਜਾਂਦੇ ਨੇ ਤੇ ਭਗਤਾਂ ਕਰਕੇ ਪਤਾ ਚੱਲਦਾ ਹੈ ਭਗਵਾਨ ਹੈ। ਗੁਰਸਿੱਖ ਗੁਰਮੁਖਾਂ ਬ੍ਰਹਮ ਗਿਆਨੀਆਂ ਕਰਕੇ ਪਤਾ ਚੱਲਦਾ ਹੈ ਗੁਰੂ ਹੈ। ਸੰਤਾਂ ਕਰਕੇ ਪਤਾ ਚੱਲਦਾ ਹੈ ਪਰਮਾਤਮਾ ਹੈ। ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਣੈ। ਕਿਉਂਕਿ ਉਹਨਾਂ ਦੇ ਜੀਵਨ ਦੇ ਜਿਹੜੇ ਲੱਛਣ ਪ੍ਰਗਟ ਹੁੰਦੇ ਨੇ ਉਹ ਸਾਰੇ ਦੇ ਸਾਰੇ ਪਰਮਾਤਮਾ ਦੇ ਲੱਛਣ ਨੇ। ਇਹਨੂੰ ਕਹਿੰਦੇ ਲੱਛਣਾਂ ਬਿਰਤੀ ਕਰਕੇ ਅਗਲੇ ਨੂੰ ਸਮਝਣ ਦਾ ਯਤਨ ਕਰਨਾ, ਲੱਛਣ। ਜੈਸੇ ਕੁਝ ਲੱਛਣਾਂ ਨੂੰ ਦੇਖ ਕੇ ਇੱਕ ਸਿਆਣਾ ਵੈਦ ਹਕੀਮ ਡਾਕਟਰ ਕਹਿ ਦਿੰਦਾ ਤੈਨੂੰ ਫਲਾਣਾ ਰੋਗ ਹੈ, ਫਲਾਣੀ ਬਿਮਾਰੀ ਹੈ, ਲੱਛਣ ਦੱਸਦੇ ਪਏ ਨੇ। ਇਹਨੂੰ ਉਰਦੂ ਫਾਰਸੀ 'ਚ ਕਹਿੰਦੇ ਨੇ ਅਲਾਮਤ। ਅਲਾਮਤਾਂ ਦੱਸਦੀਆਂ ਪਈਆਂ ਤੈਨੂੰ ਫਲਾਣਾ ਰੋਗ ਹੈ। ਕੁਝ ਅਲਾਮਤਾਂ ਦੱਸ ਦਿੰਦੀਆਂ ਨੇ, ਕੁਝ ਲੱਛਣ ਦੱਸ ਦਿੰਦੇ ਨੇ, ਇਹ ਬੰਦਾ ਚੋਟੀ ਦਾ ਧਨਵਾਨ ਹੈ। ਲੱਛਣ ਦੱਸ ਦਿੰਦੇ ਨੇ, ਅਲਾਮਤਾਂ ਦੱਸ ਦਿੰਦੀਆਂ ਨੇ, ਲੱਛਣ ਦੱਸ ਦਿੰਦੇ ਨੇ, ਅਲਾਮਤਾਂ ਦੱਸ ਦਿੰਦੀਆਂ ਨੇ, ਮੁਫਲਿਸ ਹੈ, ਅਤਿਅੰਤ ਗਰੀਬ ਹੈ। ਉਹਦਾ ਰਹਿਣ ਸਹਿਣ ਉਹਦੇ ਲੱਛਣ ਦੱਸ ਦਿੰਦੇ ਨੇ, ਅਲਾਮਤਾਂ ਦੱਸ ਦਿੰਦੀਆਂ ਨੇ। ਕੁਛ ਅਲਾਮਤਾਂ, ਕੁਝ ਲੱਛਣ ਐਸੇ ਨੇ ਦੱਸ ਦਿੰਦੇ ਨੇ ਬੰਦਾ ਮੂਰਖ ਹੈ, ਬਿਲਕੁਲ ਮੂੜ ਹੈ।
ਅਲਾਮਤਾਂ ਹੀ ਦੱਸ ਦਿੰਦੀਆਂ ਨੇ, ਲੱਛਣ ਦੱਸ ਦਿੰਦੇ ਨੇ, ਮਨੁੱਖ ਇਹ ਬਹੁਤ ਸਿਆਣਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ 52 ਕਵੀਆਂ ਦੇ ਸਾਹਮਣੇ ਇੱਕ ਸਮੱਸਿਆ ਰੱਖ ਦਿੱਤੀ ਸੀ, ਮੈਨੂੰ ਦੱਸੋ ਮੂਰਖ ਕੌਣ ਹੈ? ਮੂਰਖ ਕੌਣ ਹੈ? ਕਿਸ ਨੂੰ ਮੂੜ ਆਖੋਗੇ, ਕਿਸ ਨੂੰ ਮੂਰਖ ਆਖੋਗੇ? ਹੁਣ 52 ਕਵੀ ਸਨ, ਕੋਈ ਸੰਸਕ੍ਰਿਤ ਦੇ ਕਵੀ, ਕੁਝ ਫਾਰਸੀ ਦੇ ਕਵੀ, ਕੋਈ ਬ੍ਰਿਜ ਭਾਸ਼ਾ ਦੇ, ਹਿੰਦੀ ਦੇ, ਕੁਝ ਪੰਜਾਬੀ ਦੇ, ਕੁਝ ਉਰਦੂ ਦੇ, ਵੱਖ-ਵੱਖ ਭਾਸ਼ਾਵਾਂ ਦੇ ਕਵੀ ਸਨ, ਇੱਕ ਭਾਸ਼ਾ ਦੇ ਕਵੀ ਨਹੀਂ ਸਨ। ਕਿਸੇ ਨੇ ਕੁਛ ਦੱਸਿਆ, ਕਿਸੇ ਨੇ ਕੁਛ ਦੱਸਿਆ, ਕਿਸੇ ਨੇ ਕੁਛ ਦੱਸਿਆ। ਫਿਰ ਵਾਰੀ ਆਈ ਭਾਈ ਨੰਦ ਲਾਲ ਦੀ। ਸਤਿਗੁਰੂ ਕਹਿੰਦੇ ਨੇ ਹੁਣ ਤੁਸੀਂ ਦੱਸੋ। ਭਾਈ ਸਾਹਿਬ ਜੋ ਮੂਰਖ ਦੇ ਲੱਛਣ ਦੱਸਦੇ ਨੇ, ਧਿਆਨ ਨਾਲ ਸੁਣਨਾ। ਹਰ ਚੇ ਗਾਫਲ ਸ਼ੁੱਧ ਅਜ਼ ਨਾਦਾਂ ਬਵਦ, ਗਰ ਗਦਾ ਬਾਸ਼ਦ ਵਾ ਗਰ ਸੁਲਤਾਨ ਬਵਦ। ਭਾਵੇਂ ਬਾਦਸ਼ਾਹ ਹੈ, ਸੁਲਤਾਨ ਹੈ, ਤੇ ਭਾਵੇਂ ਭਿਖਾਰੀ ਹੈ, ਗਰੀਬ ਹੈ, ਅਗਰ ਪਰਮਾਤਮਾ ਨੂੰ ਯਾਦ ਨਹੀਂ ਕਰਦਾ ਤੇ ਮੂਰਖ ਹੈ, ਮੂਰਖ। ਅਗਰ ਉਹਦਾ ਸਿਮਰਨ ਨਹੀਂ ਕਰਦਾ ਤਾਂ ਮੂਰਖ ਹੈ। ਭੁੱਲ ਕੇ ਵੀ ਨਾ ਸਮਝਣਾ ਸੰਸਾਰ ਦੇ ਸਿਆਣਿਆਂ ਦੀ ਤਾਦਾਦ ਜ਼ਿਆਦਾ ਹੈ, ਸੰਸਾਰ ਦੇ ਵਿੱਚ ਮੂਰਖਾਂ ਦੀ ਤਾਦਾਦ ਜ਼ਿਆਦਾ ਹੈ। ਹਰ ਚੇ ਗਾਫਲ ਸ਼ੁੱਧ ਅਜ਼ ਨਾਦਾਂ ਬਵਦ, ਗਰ ਗਦਾ ਬਾਸ਼ਦ ਵਾ ਗਰ ਸੁਲਤਾਨ ਬਵਦ। ਗਦਾ ਕਹਿੰਦੇ ਨੇ ਭਿਖਾਰੀ ਨੂੰ, ਗਦਾਗਰ, ਸੁਲਤਾਨ ਬਾਦਸ਼ਾਹ। ਭਾਵੇਂ ਬਾਦਸ਼ਾਹ ਹੈ ਤੇ ਭਾਵੇਂ ਭਿਖਾਰੀ ਹੈ, ਭਾਵੇਂ ਚੋਟੀ ਦਾ ਧਨਵਾਨ ਹੈ ਤੇ ਭਾਵੇਂ ਗਰੀਬ ਹੈ, ਪਰਮਾਤਮਾ ਨੂੰ ਯਾਦ ਨਹੀਂ ਕਰਦਾ ਤੇ ਮੂੜ ਹੈ, ਮੂਰਖ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ, ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾ। ਮੂਰਖ ਨਹੀਂ, ਮੂਰਖਾਂ ਦਾ ਮੁਖੀ ਹੈ, ਮੂਰਖਾਂ ਦਾ ਸਰਦਾਰ ਹੈ, ਜੇ ਪ੍ਰਭੂ ਦੀ ਹੋਂਦ ਨੂੰ ਮੰਨਦਾ ਨਹੀਂ ਤੇ ਉਹਦਾ ਨਾਮ ਜਪਦਾ ਨਹੀਂ। ਮੂਰਖਾਂ ਨਾਲ ਸਾਰੀ ਦੁਨੀਆ ਭਰੀ ਪਈ ਹੈ। ਮੂਰਖ ਦੇ ਲੱਛਣ ਭਾਈ ਨੰਦ ਲਾਲ ਇਹ ਦੱਸਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗਲ ਨਾਲ ਲਾ ਲਿਆ ਭਾਈ ਨੰਦ ਲਾਲ ਨੂੰ। ਜੋ ਪ੍ਰਮਾਤਮਾ ਨੂੰ ਭੁੱਲ ਜਾਂਦਾ ਹੈ ਉਸ ਤੋਂ ਕੁਝ ਵੀ ਸ਼ੁਭ ਨਹੀਂ ਆਉਂਦਾ, ਗਲਤੀ ਆਉਂਦਾ ਹੈ।
ਉਸ ਤੋਂ ਸਭ ਕੁਝ ਗਲਤ ਹੋਵੇਗਾ। ਕਿਸੇ ਰਸਤੇ ਦੇ ਵਿੱਚ ਇੱਕੋ ਹੀ ਕਦਮ ਗਲਤ ਚੁੱਕਿਆ, ਇਹ ਮਨੁੱਖ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕੇਗਾ। ਇੱਕ ਗਲਤ ਕਦਮ ਨੇ ਇਹਨੂੰ ਭਟਕਾ ਕੇ ਰੱਖ ਦੇਣਾ ਹੈ। ਇਸ ਇੱਕੋ ਹੀ ਭੁੱਲ ਨੇ ਜ਼ਿੰਦਗੀ ਨੂੰ ਭੂਲ ਭੁਲਈਆਂ ਦੇ ਵਿੱਚ ਪਾ ਦੇਣਾ, ਸਾਰੀ ਜ਼ਿੰਦਗੀ ਭੁੱਲਿਆ ਰਹੇਗਾ। ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ। ਤੋ ਮੈਂ ਅਰਜ਼ ਕਰ ਰਿਹਾ ਸੀ, ਅਲਾਮਤਾਂ ਤੋਂ ਪਤਾ ਚੱਲਦਾ ਹੈ, ਲੱਛਣਾਂ ਤੋਂ ਪਤਾ ਚੱਲਦਾ ਹੈ। ਭਗਤ ਨਾਮਦੇਵ ਜੀ ਮਹਾਰਾਜ ਨੇ ਤੇ ਸਾਡੇ ਦੇਸ਼ ਦੇ ਸਾਹਿਤਕਾਰ ਕਵੀ ਜਨ ਸੁਹੱਪਣ ਦੇ 32 ਲੱਛਣ ਦੱਸਦੇ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਇਸ ਦਾ ਜ਼ਿਕਰ ਹੈ, ਪ੍ਰਣਵੇ ਨਾਮਦੇਵ ਨਾਹ ਕੇ ਬਿਨਾ ਨਾ ਸੋਏ 32 ਲਖਣਾ। 32 ਲੱਛਣ। ਦੰਦ ਬੜੇ ਖੂਬਸੂਰਤ ਨੇ, ਨੱਕ ਬੜਾ ਖੂਬਸੂਰਤ ਹੈ, ਨੈਣ ਬੜੇ ਖੂਬਸੂਰਤ ਨੇ, ਵਾਲ ਬੜੇ ਖੂਬਸੂਰਤ ਨੇ, ਚਾਲ ਬੜੀ ਖੂਬਸੂਰਤ ਹੈ, ਬਾਣੀ ਦੇ ਵਿੱਚ ਮਧੁਰਤਾ ਤੇ ਮਿਠਾਸ ਹੈ। ਇਸ ਤਰੀਕੇ ਨਾਲ ਗਿਣਤੀ ਕਰਦਿਆਂ ਕਰਦਿਆਂ ਵਿਦਵਾਨਾਂ ਨੇ 32 ਲੱਛਣ ਪੂਰਨ ਸੁਹੱਪਣ ਦੇ ਮੰਨੇ ਨੇ। ਸੁੰਦਰਤਾ ਦੇ ਇਹ 32 ਲੱਛਣ। ਹੁਣ ਨਾਮਦੇਵ ਜੀ ਮਹਾਰਾਜ ਕਹਿੰਦੇ ਨੇ, ਪ੍ਰਣਵੇ ਨਾਮਦੇਵ ਨਾਹ ਕੇ ਬਿਨਾ ਨਾ ਸੋਏ 32 ਲਖਣਾ। ਇੱਕ ਪ੍ਰਭੂ ਦੇ ਨਾਮ ਤੋਂ ਬਿਨਾਂ ਅਗਰ ਹਿਰਦੇ 'ਚ ਨਹੀਂ, ਇਹ 32 ਲੱਛਣ ਵੀ ਕਿਸੇ ਕੰਮ ਦੇ ਨਹੀਂ। ਇਹ ਤਨ ਕਰਕੇ ਸੁੰਦਰ ਹੋਵੇਗਾ, ਮਨ ਕਰਕੇ ਮਹਾ ਕਰੂਪ ਹੋਵੇਗਾ। ਕਹੋ ਕਬੀਰ ਜੈਸੇ ਸੁੰਦਰ ਸਰੂਪ, ਭਗਤ ਕਬੀਰ, ਕਹੋ ਕਬੀਰ ਜੈਸੇ ਸੁੰਦਰ ਸਰੂਪ, ਨਾਮ ਬਿਨਾ ਜੈਸੇ ਕੁਬਜ ਕਰੂਪ। ਪ੍ਰਭੂ ਦਾ ਹਿਰਦੇ 'ਚ ਨਾਮ ਨਹੀਂ ਹੈ, ਇਹ ਕੁਬੜਾ ਹੈ ਤੇ ਕਰੂਪ ਹੈ, ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ। ਤੋ ਮੈਂ ਅਰਜ਼ ਕਰਾਂ, ਵਿਦਵਾਨਾਂ ਨੇ, ਸਾਹਿਤਕਾਰਾਂ ਨੇ ਸੁਹੱਪਣ ਦੇ ਲੱਛਣ ਮੰਨੇ ਨੇ, ਬਦਸੂਰਤੀ ਦੇ ਲੱਛਣ ਮੰਨੇ ਨੇ, ਵੱਖ-ਵੱਖ ਬਿਮਾਰੀਆਂ ਦੇ ਜੋ ਹੈ ਲੱਛਣ ਨੇ, ਧਨਵਾਨ ਮਨੁੱਖ ਦੇ ਲੱਛਣ ਨੇ, ਉਸ ਤੋਂ ਪਤਾ ਚੱਲਦਾ ਹੈ ਧਨਵਾਨ ਹੈ। ਮੂਰਖ ਦੇ ਲੱਛਣ ਨੇ, ਲੱਛਣਾਂ ਤੋਂ ਪਤਾ ਚੱਲਦਾ ਹੈ ਮੂਰਖ ਹੈ। ਕੁਝ ਲੱਛਣ ਦੱਸ ਦਿੰਦੇ ਨੇ, ਸਰੀਰ ਦੀ ਹਾਲਤ ਦੱਸ ਦਿੰਦੀ ਹੈ ਬੱਚਾ ਹੈ। ਲੱਛਣ ਦੱਸ ਦਿੰਦੇ ਨੇ, ਸਰੀਰ ਦੀ ਹਾਲਤ ਦੱਸ ਦਿੰਦੀ ਹੈ ਜਵਾਨ ਹੋ ਗਏ। ਲੱਛਣ ਦੱਸ ਦਿੰਦੇ ਨੇ, ਚਾਲ ਢਾਲ ਦੱਸ ਦਿੰਦੀ ਹੈ ਬੁੱਢਾ ਹੋ ਗਿਆ, ਬੁਢੇਪੇ ਦੇ ਲੱਛਣ ਨੇ।
ਜਵਾਨੀ ਦੇ ਲੱਛਣ ਨੇ, ਬਚਪਨ ਦੇ ਲੱਛਣ ਨੇ, ਲੱਛਣਾਂ ਕਰਕੇ ਪਤਾ ਚੱਲਦਾ ਬੱਚਾ, ਲੱਛਣਾਂ ਕਰਕੇ ਪਤਾ ਚੱਲਦਾ ਜਵਾਨ ਹੋ ਗਿਆ, ਲੱਛਣ ਦੱਸ ਦਿੰਦੇ ਨੇ ਬੁੱਢਾ ਹੋ ਗਿਆ। ਧਾਰਮਿਕ ਮਨੁੱਖ ਦੇ ਵੀ ਸਤਿਗੁਰਾਂ ਨੇ ਲੱਛਣ ਬਕਾਇਦਾ ਬਿਆਨ ਕੀਤੇ ਨੇ। ਉਹਨੂੰ ਮੈਂ ਖੋਲ੍ਹ ਕੇ ਬਿਆਨ ਕਰਾਂ, ਪਰ ਉਸ ਤੋਂ ਪਹਿਲੇ ਮੈਂ ਇਤਨਾ ਅਰਜ਼ ਕਰਾਂ, ਹਰ ਜੀਵ ਜੰਤੂ ਦਾ ਜਨਮ ਹੁੰਦਾ ਹੈ ਬੱਚੇ ਦੀ ਤਰ੍ਹਾਂ, ਬੁੱਢੇ ਦੀ ਤਰ੍ਹਾਂ ਨਹੀਂ। ਇੱਕ ਵੱਡਾ ਦਰਖਤ ਵੀ ਨਿੱਕੇ ਜਿਹਾ ਬੂਟੇ ਦੀ ਤਰ੍ਹਾਂ ਪੈਦਾ ਹੁੰਦਾ ਹੈ। ਇੱਕ ਸ਼ਕਤੀਸ਼ਾਲੀ 6 ਫੁੱਟ ਦਾ ਮਨੁੱਖ ਵੀ ਛੋਟੇ ਜਿਹਾ ਬੱਚੇ ਦੀ ਤਰ੍ਹਾਂ ਜਗਤ ਦੇ ਚ ਆਉਂਦਾ ਹੈ। ਪਸ਼ੂ ਪੰਛੀ ਬੱਚਿਆਂ ਦੀ ਤਰ੍ਹਾਂ ਪੈਦਾ ਹੁੰਦੇ ਨੇ, ਬੁੱਢਿਆਂ ਦੀ ਤਰ੍ਹਾਂ ਨਹੀਂ। ਚੀਨ ਦੇ ਇੱਕ ਸੰਤ ਬਾਰੇ ਮੈਂ ਜ਼ਰੂਰ ਪੜ੍ਹਿਆ, ਲਾਓਤਸੇ ਬਾਰੇ। ਉਹ ਜਨਮ ਤੋਂ ਹੀ ਬੁੱਢਾ ਸੀ, ਇੰਜ ਮੈਂ ਪੜ੍ਹਿਆ। ਇਹ ਚੀਨੀ ਕਹਾਵਤ ਵੀ ਹੈ ਤੇ ਚੀਨੀ ਇਤਿਹਾਸ ਵੀ ਹੈ। ਭਾਰਤ ਦੀ ਤਰ੍ਹਾਂ ਚੀਨ ਵੀ ਬੜੇ ਪੁਰਾਣੇ ਸਮੇਂ ਤੋਂ ਧਾਰਮਿਕ ਦੇਸ਼ ਰਿਹਾ ਹੈ, ਭਾਵੇਂ ਅੱਜ ਕਮਿਊਨਿਸਟ ਹੋ ਗਿਆ, ਲੇਕਿਨ ਬੜਾ ਧਾਰਮਿਕ ਦੇਸ਼ ਰਿਹਾ ਹੈ। ਬੜੇ ਬੜੇ ਸੰਤ ਉਸ ਦੇਸ਼ ਨੇ ਕਿਸੇ ਵਕਤ ਪੈਦਾ ਕੀਤੇ ਨੇ। ਲਾਓਤਸੇ ਬਾਰੇ ਉਹ ਕਹਿੰਦੇ ਨੇ ਇਹ ਬੁੱਢੇ ਦੀ ਤਰ੍ਹਾਂ ਪੈਦਾ ਹੋਇਆ। ਫਿਰ ਜਦ ਮੈਂ ਗਹਿਰਾਈ ਵਿੱਚ ਇਸ ਸਾਹਿਤ ਦਾ ਇਤਿਹਾਸ ਦਾ ਅਧਿਐਨ ਕੀਤਾ ਤਾਂ ਮੇਰੇ ਮਨ ਨੇ ਨਿਰਣਾ ਕੀਤਾ, ਇਹ ਤਨ ਕਰਕੇ ਤੇ ਬੱਚੇ ਦੀ ਤਰ੍ਹਾਂ ਪੈਦਾ ਹੋਇਆ, ਮਨ ਕਰਕੇ ਬਜ਼ੁਰਗ ਦੀ ਤਰ੍ਹਾਂ, ਬਜ਼ੁਰਗ ਦੀ ਤਰ੍ਹਾਂ। ਇਹ ਤਨ ਕਰਕੇ ਤੇ ਬਹੁਤ ਛੋਟੇ ਰੂਪ ਵਿੱਚ ਜਿਵੇਂ ਬੱਚੇ ਆਉਂਦੇ ਨੇ ਆਇਆ, ਪਰ ਮਨ ਕਰਕੇ ਮਹਾਨ ਸੀ। ਜੈਸੇ ਜਿਸ ਵਕਤ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਗਟ ਹੋਏ, ਜਨਮ ਸਾਖੀ ਵਿੱਚ ਇਸ ਤਰ੍ਹਾਂ ਲਿਖਿਆ, ਕਾਰਤਕ ਮਾਸ ਰੁੱਤ ਸਰਦ ਪੂਰਨ ਮਾਸੀ, ਸ਼ੁਭ ਨਛਤਰ ਸ਼ੁਭ ਲਗਨ ਪ੍ਰਕਾਸ਼ੀ, ਅਰਧ ਰੈਨ ਬੀਤੀ ਘਟ ਕਾਪਰ, ਨਾਨਕ ਜਨਮ ਲਿਓ ਕਾਲੂ ਘਰ।
ਕਾਰਤਿਕ ਦੀ ਪੁੰਨਿਆ, ਸ਼ੁਭ ਲਗਨ, ਸ਼ੁਭ ਨਛੱਤਰ, ਅੱਧੀ ਰਾਤ ਨਾਨਕ ਦਾ ਜਨਮ ਕਾਲੂ ਦੇ ਘਰ ਦੇ ਹੋਇਆ। ਜਨਮ ਸਾਖੀ ਇੰਜ ਕਹਿੰਦੀ। ਪ੍ਰਾਤ ਭਈ ਪ੍ਰੋਹਤ ਬੁਲਵਾਇਆ, ਹਰੀ ਦਿਆਲ ਤੈ ਨਾਮ ਸੁਹਾਇਆ। ਜੈਸੇ ਅੰਮ੍ਰਿਤ ਵੇਲਾ ਹੋਇਆ ਨਾ, ਤੇ ਪਿਤਾ ਕਲਿਆਣ ਦਾਸ ਜੀ ਪੁਰੋਹਿਤ ਨੂੰ ਬੁਲਾਉਣ ਵਾਸਤੇ ਚਲੇ ਗਏ। ਪੁਰਾਣਾ ਜ਼ਮਾਨਾ, ਬੇਦੀਆਂ ਦੇ ਘਰ ਦੇ ਵਿੱਚ ਜਨਮ ਹੋਇਆ ਤੇ ਬੇਦੀ ਆਪਣੇ ਬੱਚੇ ਦੀ ਜਨਮ ਕੁੰਡਲੀ ਬਣਵਾਉਂਦੇ ਸਨ। ਬੇਦੀਆਂ ਦੇ ਘਰ ਦੇ ਜਨਮ ਹੋਇਆ। ਤਿੰਨ ਬੇਦੀਆਂ ਕੀ ਕੁਲ ਬਿਖੇ ਪ੍ਰਗਟੇ ਨਾਨਕ ਰਾਏ। ਤੇ ਬੇਦੀ ਕਿਸ ਨੂੰ ਕਹਿੰਦੇ ਸਨ? ਜਿਨੇ ਵੇਦ ਪਟੇ ਸੋ ਬੇਦੀ ਕਹਾਏ। ਜੋ ਵੇਦ ਪੜ੍ਹਦੇ ਸਨ, ਪੜ੍ਹਾਉਂਦੇ ਸਨ, ਉਹਨਾਂ ਨੂੰ ਬੇਦੀ ਕਹਿੰਦੇ ਸਨ। ਪਿਤਾ ਕਲਿਆਣ ਦਾਸ ਪੰਡਿਤ ਹਰਦਿਆਲ ਨੂੰ ਬੁਲਾ ਕੇ ਲਿਆਏ, ਨਾਨਕ ਜੀ ਦੀ ਜਨਮ ਕੁੰਡਲੀ ਬਣਾਓ, ਵੇਖੋ। ਹਰਦਿਆਲ ਨੇ ਆ ਕੇ ਮਸਤਕ ਦੇਖਿਆ ਧੰਨ ਗੁਰੂ ਨਾਨਕ ਦੇਵ ਜੀ ਦਾ, ਹੱਥ ਦੇਖਿਆ, ਪੈਰ ਦੇਖੇ। ਪ੍ਰਾਤ ਭਈ ਪ੍ਰੋਹਤ ਬੁਲਵਾਇਆ, ਹਰੀ ਦਵਾਲ ਤੈ ਨਾਮ ਸੁਹਾਇਆ। ਪ੍ਰੋਹਤ ਜੀ ਇਹ ਮੁਖੋਂ ਅਲਾਇਆ, ਇਹ ਬਾਲਕ ਰਾਇਨ ਸਿਰ ਰਾਇਆ। ਇਹ ਬੱਚਾ ਅੱਜ ਦੇ ਹੋ ਚੁੱਕੇ ਸਿਰਮੌਰ ਮਨੁੱਖਾਂ ਦਾ ਸਿਰਮੌਰ ਹੈ। ਅੱਜ ਤੱਕ ਦੇ ਹੋ ਚੁੱਕੇ ਬ੍ਰਹਮ ਗਿਆਨੀਆਂ ਦਾ ਸਿਰਮੌਰ ਬ੍ਰਹਮ ਗਿਆਨੀ ਹੈ ਹਰਦਿਆਲ। ਅੱਜ ਤੱਕ ਦੇ ਹੋ ਚੁੱਕੇ ਅਵਤਾਰਾਂ ਦਾ ਸਿਰਮੌਰ ਹੈ। ਪ੍ਰੋਹਤ ਜੀ ਸ਼ੁਭ ਬਚਨ ਅਲਾਇਆ, ਇਹ ਬਾਲਕ ਰਾਇਨ ਸਿਰ ਰਾਇਆ। ਇਹ ਬਾਲਕ ਹੈ ਪ੍ਰੇਮ ਬਿਯੋਗੀ, ਇਹ ਬਾਲਕ ਜੋਗਨ ਸਿਰ ਜੋਗੀ। ਦਿਆਲ ਨੇ ਕਹਿ ਦਿੱਤਾ, ਲੱਛਣ ਦੱਸਦੇ ਪਏ ਨੇ, ਇਹ ਤੇ ਮਹਾਯੋਗੀ ਹੈ, ਇਹ ਤੇ ਕੋਈ ਮਹਾਪੰਡਿਤ ਹੈ, ਇਹ ਤੇ ਕੋਈ ਮਹਾਨ ਅਵਤਾਰ ਹੈ। ਇਹਦੇ ਮਸਤਕ ਦੇ ਲੱਛਣ ਦੱਸਦੇ ਪਏ ਨੇ, ਇਹਦੇ ਹੱਥਾਂ ਦੀਆਂ ਰੇਖਾਂ ਦੱਸਦੀਆਂ ਪਈਆਂ ਨੇ, ਇਹਦੀ ਅੱਖਾਂ ਦੀ ਗਰਦਿਸ਼ ਦੱਸਦੀ ਪਈ ਹੈ। ਜਿਵੇਂ ਹਰ ਬੰਦਾ ਅਲਾਮਤਾਂ ਨੂੰ ਸਮਝ ਕੇ ਨਹੀਂ ਕਹਿ ਸਕਦਾ ਤੈਨੂੰ ਫਲਾਣੀ ਬਿਮਾਰੀ ਹੈ, ਹਕੀਮ ਵੈਦ ਸਮਝ ਲੈਂਦੇ ਨੇ ਅਲਾਮਤਾਂ ਨੂੰ, ਲੱਛਣਾਂ ਨੂੰ ਸਮਝਣਾ, ਲੱਛਣਾਂ ਕਰਕੇ ਹੀ ਦੱਸ ਦਿੰਦੇ ਨੇ ਇਹ ਘੋੜਾ ਇਰਾਕੀ ਹੈ, ਬੜਾ ਵਧੀਆ, ਲੱਛਣ ਦੱਸ ਦਿੰਦੇ ਨੇ।
ਮੈਂ ਇੱਕ ਦਫਾ ਜੀਂਦ ਦੇ ਚ ਗਊ ਲੈ ਬੈਠਾ, ਖਰੀਦ ਬੈਠਾ। ਬੜੀ ਖੂਬਸੂਰਤ ਸੀ, ਚੰਗੀ ਲੱਗੀ ਮੈਨੂੰ। ਹਰ ਸਾਲ ਮੈਂ ਉੱਥੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜੋਤੀ ਜੋਤ ਸਮਾਨ ਪੁਰਬ ਤੇ ਜਾਂਦਾ ਹੁੰਦਾ। ਮਹਾਂਪੁਰਖਾਂ ਦਾ ਡੇਰਾ ਹੈ, ਉਹ ਮਨਾਉਂਦੇ ਨੇ, ਸੰਤ ਜੀਵਨ ਸ਼ਾਹ ਸਿੰਘ ਜੀ ਦਾ ਡੇਰਾ। ਉਹ ਮੇਰੇ ਕੋਲ ਪੁੱਛਣ ਲੱਗੇ, ਸੁਣਿਆ ਤੁਸੀਂ ਗਊ ਖਰੀਦੀ ਹੈ? ਮੈਂ ਕਿਹਾ ਹਾਂ। ਜੀਂਦ ਤੇ ਰੋਹਤਕ ਇਹ ਗਊਆਂ ਕਰਕੇ ਮਸ਼ਹੂਰ ਹੈ, ਅੱਛੀਆਂ ਅੱਛੀਆਂ ਗਊਆਂ। ਮੈਂ ਕਿਹਾ ਮੈਨੂੰ ਬੜੀ ਚੰਗੀ ਲੱਗੀ ਹੈ, ਮੈਂ ਲੈ ਲਈ। ਉਹ ਆ ਗਏ, ਕਹਿਣ ਲੱਗੇ ਮੈਨੂੰ ਦਿਖਾਓ। ਮੈਂ ਕਿਹਾ ਦੇਖੋ। ਜੀਂਦ ਸ਼ਹਿਰ ਦੇ ਵਿੱਚ ਬੜੀਆਂ ਸਰਾਵਾਂ ਨੇ ਜੋ ਗਊਆਂ ਨਾਲ ਭਰੀਆਂ ਰਹਿੰਦੀਆਂ ਨੇ। ਮੈਂ ਚੱਲ ਕੇ ਦਿਖਾਈ। ਉਹਨਾਂ ਨੇ ਆਪਣਾ ਹੱਥ ਸਿਰ ਤੇ ਦੇ ਮਾਰਿਆ, ਕਹਿਣ ਲੱਗੇ ਗਿਆਨੀ ਜੀ ਇਹਨੂੰ ਲੈ ਕੇ ਜਾ ਰਹੇ ਹੋ? ਮੈਂ ਕਿਹਾ ਕਿਉਂ? ਇਹਦੇ ਠੀਕ ਲੱਛਣ ਨਹੀਂ ਨੇ, ਔਖੇ ਹੋਵੋਗੇ, ਦੁਖੀ ਹੋਵੋਗੇ। ਇਹ ਸਿਰਫ ਦਿਸਣ ਨੂੰ ਖੂਬਸੂਰਤ ਹੈ, ਬਾਕੀ ਇਹ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਹੈ। ਤੁਹਾਨੂੰ ਲੱਛਣਾਂ ਦਾ ਪਤਾ ਨਹੀਂ, ਸਾਨੂੰ ਪਤਾ ਹੈ। ਜੇ ਤੁਸੀਂ ਗਊ ਲੈਣੀ ਹੈ ਤੇ ਅਸੀਂ ਤੁਹਾਨੂੰ ਲੈ ਕੇ ਦੇਵਾਂਗੇ। ਉਹ ਜਿਸ ਵਪਾਰੀ ਕੋਲ ਮੈਂ ਲਈ, ਜਾ ਕੇ ਸੰਤਾਂ ਨੇ ਉਹਨੂੰ ਡਾਂਟਿਆ ਵੀ ਇਹ ਮਸਕੀਨ ਔਰ ਇਹਨੂੰ ਗਊ ਤੇ ਕੋਈ ਢੰਗ ਦੀ ਦੇਣੀ ਸੀ, ਇਹ ਕੀ ਕੀਤਾ ਤੂੰ? ਉਹ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਜੀ ਕੀ ਕਰੀਏ, ਇਹਨਾਂ ਨੇ ਆਪ ਹੀ ਪਸੰਦ ਕੀਤੀ ਹੈ, ਇਹਨਾਂ ਨੇ ਆਪ ਹੀ ਪਸੰਦ ਕੀਤੀ ਹੈ। ਉਹ ਕਹਿਣ ਲੱਗੇ ਇਹਨਾਂ ਨੂੰ ਲੱਛਣਾਂ ਦਾ ਪਤਾ ਨਹੀਂ ਹੈ। ਵਾਕਈ ਮੈਨੂੰ ਗਊ ਦੇ ਲੱਛਣਾਂ ਦਾ ਪਤਾ ਨਹੀਂ ਸੀ। ਕੁਝ ਲੱਛਣ ਐਸੇ ਨੇ, ਦਿਸ ਪੈਂਦਾ ਇਰਾਕੀ ਘੋੜਾ ਹੈ, ਵਧੀਆ ਘੋੜਾ ਹੈ, ਇਹ ਵਧੀਆ ਗਊ ਹੈ। ਲੱਛਣ ਹੀ ਦੱਸ ਦਿੰਦੇ ਨੇ ਇਹ ਜ਼ਮੀਨ ਵਧੀਆ ਹੈ, ਧਰਤੀ ਵਧੀਆ ਹੈ। ਐਸੇ ਖੋਜੀ ਮੌਜੂਦ ਨੇ, ਅੱਜ ਤੇ ਵਿਗਿਆਨਕ ਢੰਗ ਨਾਲ ਖੋਜ ਕਰਦੇ ਨੇ, ਇਹ ਧਰਤੀ ਬੜੀ ਉਪਜਾਊ ਹੈ, ਬਹੁਤ ਵਧੀਆ ਹੈ। ਲੇਕਿਨ ਪੁਰਾਣੇ ਜ਼ਮਾਨੇ ਦੇ